ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾ ਹਉ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਹੋ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆ ਬਾਤਾ, ਜੋ ਕਿਛ ਕਰਣਾ ਸੋ ਕਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਹੋ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆ ਬਾਤਾ, ਜੋ ਕਿਛ ਕਰਣਾ ਸੋ ਕਰ ਰਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵੱਡਿਆਂ ਭਾਗਾਂ ਵਾਲਿਓ, ਜੋ ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਬਾਰਗਾਹ ਦੇ ਅੰਦਰ, ਸਤਿਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਨੇ ਤਰਸ ਕਰਕੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਦੀ ਕਥਾ ਵਿਚਾਰ ਦਾ।
ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਆਪ ਸਰਬੱਤ ਸੰਗਤ, ਇਸ ਪ੍ਰਕਾਰ ਆਪ ਜੀਆਂ ਨੂੰ ਪਤਾ ਹੀ ਹੈ ਕਿ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਕਿ ਪਿਛਲੇ ਸਮੇਂ ਤੋਂ ਚੱਲਦੀ ਆ ਰਹੀ ਹੈ, ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ 11 ਪੌੜੀਆਂ ਤੱਕ ਦੀ ਜੋ ਵਿਚਾਰ ਸੰਪੂਰਨ ਹੋ ਗਈ। ਅੱਗੇ 12ਵੀਂ ਪੌੜੀ ਦੇ ਨਾਲ ਚਾਰ ਸ਼ਲੋਕ ਆਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਸ਼ਲੋਕ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਅਤੇ ਦੋ ਸ਼ਲੋਕ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਹਨ, ਜਿਨ੍ਹਾਂ ਦੇ ਵਿੱਚ ਸਤਿਗੁਰੂ ਸਾਹਿਬ ਜੀਆਂ ਨੇ, ਜਿੱਥੇ ਆਪਾਂ ਪਿੱਛੇ ਵਿਚਾਰ ਕਰਕੇ ਆਏ ਹਾਂ ਕਿ ਸਤਿਗੁਰੂ ਸਾਹਿਬ ਜੀਆਂ ਨੇ 11ਵੀਂ ਪੌੜੀ ਦੇ ਵਿੱਚ ਸਿੱਧਾਂ ਨੂੰ ਅਤੇ ਰਾਏ ਬੁਲਾਰ ਨੂੰ ਕਲਯੁਗ ਦੇ ਵਿੱਚ ਕਿਸ ਪ੍ਰਕਾਰ ਕੀ ਵਾਪਰ ਰਿਹਾ ਹੈ ਉਸ ਦੇ ਬਾਰੇ ਦੱਸਿਆ। ਤੇ ਅਖੀਰ ਤੇ ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ ਕਿ ਇਸ ਸੰਸਾਰ ਸਮੁੰਦਰ ਤੋਂ ਪਾਰ ਕਿਸ ਪ੍ਰਕਾਰ ਹੋਇਆ ਜਾ ਸਕਦਾ ਹੈ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਿਆ ਕਿ ਜਿਨ੍ਹਾਂ ਦੇ ਧੁਰ ਤੋਂ ਕਰਮ ਲਿਖੇ ਹੋਏ ਆਏ, ਚੰਗੇ ਕਰਮ, ਪੂਰਬਲੇ ਕਰਮ ਚੰਗੇ, ਉਹਨਾਂ ਨੇ ਪ੍ਰਮਾਤਮਾ ਨੂੰ ਧਿਆਉਣਾ ਕੀਤਾ ਅਤੇ ਉਹਨਾਂ ਨੇ ਪ੍ਰਮਾਤਮਾ ਨੂੰ ਧਿਆਇਆ ਤੇ ਪ੍ਰਮਾਤਮਾ ਨੂੰ ਪਾਇਆ। ਇੱਥੇ ਜਿਤਨੇ ਵੀ ਮਨੁੱਖ ਆਏ, ਉਹਨਾਂ ਦੇ ਹੱਥ ਦੇ ਵਿੱਚ ਕੁਛ ਨਹੀਂ ਹੈ, ਸਾਰਾ ਕੁਝ ਹੀ ਪ੍ਰਮਾਤਮਾ ਦੇ ਹੱਥ ਦੇ ਵਿੱਚ ਹੈ। ਪ੍ਰਮਾਤਮਾ ਨੇ ਹੀ ਤਿੰਨ ਬਿਰਤੀਆਂ ਦੇ ਜਿਹੜੇ ਮਨੁੱਖ ਇਸ ਸੰਸਾਰ ਤੇ ਪੈਦਾ ਕੀਤੇ, ਰਾਜਸੀ, ਤਾਮਸੀ ਤੇ ਸਾਤਕੀ। ਤੇ ਸਤਿਗੁਰੂ ਸਾਹਿਬ ਜੀ ਜਿਨ੍ਹਾਂ ਤੇ ਕਿਰਪਾ ਕਰ ਦਿੰਦੇ ਨੇ, ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਹੋ ਜਾਂਦੀ ਹੈ, ਜਿਨ੍ਹਾਂ ਤੇ ਨਜ਼ਰ ਸਵੱਲੀ ਹੋ ਜਾਂਦੀ ਹੈ, ਉਹਨਾਂ ਨੂੰ ਗੁਰਮੁਖਤਾਈ ਬਖਸ਼ ਕੇ, ਸਤ ਸੰਗਤ ਬਖਸ਼ ਕੇ, ਚੰਗੀ ਸੰਗਤ ਬਖਸ਼ ਕੇ ਤੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜ ਦਿੰਦੇ ਨੇ। ਜਿਨ੍ਹਾਂ ਤੇ ਕਿਰਪਾ ਨਹੀਂ ਹੁੰਦੀ, ਜਿਨ੍ਹਾਂ ਤੇ ਨਜ਼ਰ ਸਵੱਲੀ ਨਹੀਂ ਹੁੰਦੀ, ਉਹਨਾਂ ਨੂੰ ਫਿਰ ਕੁਸੰਗਤ ਦੇ ਦਿੰਦੇ ਨੇ। ਜਿਹੜੇ ਤੇ ਕਰਦੇ ਸਤ ਸੰਗਤ, ਜਿਹੜੇ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠਦੇ ਨੇ, ਉਹਨਾਂ ਦਾ ਸਮਾਂ ਸਫਲਾ ਹੁੰਦਾ ਏ। ਤੇ ਜਿਹੜੇ ਚਾਰ ਬੰਦਿਆਂ ਦੇ ਵਿੱਚ ਬੈਠ ਕੇ ਨਿੰਦਿਆ ਚੁਗਲੀ ਕਰਨੀ, ਅਤੇ ਵਿਕਾਰਾਂ ਦੇ ਵੱਸ ਹੋ ਕੇ ਜਿਹੜੀਆਂ ਗੱਲਾਂ ਕਰਨੀਆਂ, ਤੋ ਇਹਨੇ ਨਾਲ ਉਹਨਾਂ ਦਾ ਜਿਹੜਾ ਸਮਾਂ ਹੈ ਉਹ ਸਫਲ ਨਹੀਂ ਹੁੰਦਾ, ਉਹ ਸਮਾਂ ਜਿਹੜਾ ਹੈ ਵਿਅਰਥ ਜਾਂਦਾ ਹੈ। ਉਸੇ ਪ੍ਰਕਾਰ ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਹੋ ਜਾਂਦੀ ਹੈ, ਉਹਨਾਂ ਨੂੰ ਸਤ ਸੰਗਤ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਜਿਨ੍ਹਾਂ ਤੇ ਕਿਰਪਾ ਨਹੀਂ ਹੁੰਦੀ, ਉਹਨਾਂ ਨੂੰ ਫਿਰ ਕੁਸੰਗਤ ਮਿਲ ਜਾਂਦੀ ਹੈ। ਸਤ ਸੰਗਤ ਵਾਲੇ ਦਾ ਪਾਰ ਉਤਾਰਾ ਹੋ ਜਾਂਦਾ ਏ ਤੇ ਕੁਸੰਗਤ ਵਾਲੇ ਦਾ ਜਿਹੜਾ ਉਹ ਸਮਾਂ ਹੈ ਉਹ ਵੀ ਬਰਬਾਦ ਜਾਂਦਾ ਏ ਤੇ ਜੋ ਅਗਲਾ ਸਮਾਂ ਹੈ ਉਹ ਵੀ ਜਿਹੜਾ ਏ ਬਰਬਾਦ ਹੁੰਦਾ ਏ। ਸਤ ਸੰਗਤ ਕਰਨ ਵਾਲੇ ਦਾ ਹਲਤ ਤੇ ਪਲਤ ਦੋਨੇ ਹੀ ਸਵਾਰੇ ਜਾਂਦੇ ਨੇ, ਅੱਗਾ ਤੇ ਪਿੱਛਾ ਦੋਨੇ ਹੀ ਸਵਾਰੇ ਜਾਂਦੇ ਨੇ। ਤੋ ਜਿਹੜਾ ਕੁਸੰਗਤ ਕਰਦਾ ਹੈ ਉਹਦਾ ਇਹ ਵੀ ਜਿਹੜਾ ਸਮਾਂ ਬਰਬਾਦ ਹੋ ਜਾਂਦਾ ਏ ਤੇ ਜਿਹੜਾ ਅਗਲਾ ਏ ਉਹ ਤੇ ਹੋਇਆ ਹੀ ਹੈ, ਕਿਉਂਕਿ ਕਰਮਾਂ ਦੇ ਅਨੁਸਾਰ ਨਿਬੇੜਾ ਹੁੰਦਾ ਏ। ਕਰਮ ਹੀ ਮਨੁੱਖ ਨੇ ਕਰਨੇ ਨੇ, ਤੋ ਉਸ ਪ੍ਰਕਾਰ ਕਰਮਾਂ ਦੇ ਅਨੁਸਾਰ ਨਿਬੇੜਾ ਹੋਣਾ ਏ। ਸਤਿਗੁਰੂ ਸਾਹਿਬ ਜੀਆਂ ਨੇ ਜਿਨ੍ਹਾਂ ਤੇ ਕਿਰਪਾ ਕਰ ਦਿੱਤੀ, ਉਹਨਾਂ ਨੇ ਪ੍ਰਮਾਤਮਾ ਨੂੰ ਬੁੱਝ ਲਿਆ, ਪ੍ਰਮਾਤਮਾ ਦਾ ਉਹਨਾਂ ਨੂੰ ਗਿਆਨ ਹੋ ਗਿਆ ਤੇ ਸਹਿਜ ਅਵਸਥਾ ਦੇ ਵਿੱਚ ਹੀ ਉਹ ਸੱਚ ਦੇ ਵਿੱਚ ਸਮਾ ਗਏ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਣਾ ਕੀਤਾ ਕਿ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਪਾਤਰ ਬਣਨਾ ਚਾਹੀਦਾ ਹੈ ਤੇ ਕਿਰਪਾ ਲੈਣ ਦੇ ਲਈ ਕਿਰਪਾ ਦੇ ਵੱਲ ਤੁਰਨਾ ਪਵੇਗਾ। ਕਿਰਪਾ ਸਤਿਗੁਰੂ ਦੀ ਹੈ ਤੇ ਸਤਿਗੁਰੂ ਤੋਂ ਲੈਣ ਦੇ ਲਈ ਸਤਿਗੁਰੂ ਦੇ ਕੋਲ ਆਉਣਾ ਪਵੇਗਾ। ਇਹ ਨਹੀਂ ਹੈ ਕਿ ਘਰ ਬੈਠਿਆਂ ਹੀ ਕਿਰਪਾ ਹੋ ਜਾਣੀ ਹੈ। ਸਤਿਗੁਰੂ ਸਾਹਿਬ ਜੀਆਂ ਦੇ ਕੋਲ ਜਿਹੜਾ ਆਉਂਦਾ ਏ, ਜਿਹੜਾ ਸਤਿਗੁਰੂ ਸਾਹਿਬ ਜੀਆਂ ਦੇ ਪਾਸ ਆਣ ਕੇ ਬੈਠਦਾ ਏ, ਉਹਨਾਂ ਤੇ ਕਿਰਪਾ ਫਿਰ ਹੁੰਦੀ ਹੈ। ਅੱਗੇ ਸਤਿਗੁਰੂ ਸਾਹਿਬ ਜੀ ਇਹ ਜੋ ਪਾਵਨ ਸ਼ਲੋਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ 469 ਉੱਪਰ ਸੁਭਾਇਮਾਨ ਹੈ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ। ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ ਕਿ ਜਿਹੜਾ ਦਾਰੂ ਹੈ, ਦਾਰੂ ਭਾਵ ਦਵਾਈ, ਔਖਦ, ਜਿਹੜਾ ਇਸ ਸੰਸਾਰ, ਭਿਆਨਕ ਸੰਸਾਰ ਦੇ ਵਿੱਚ ਡੁੱਬ ਰਹੇ ਮਨੁੱਖ ਨੂੰ ਪਾਰ ਕਰਨ ਵਾਲਾ ਮੰਤਰ, ਜਿਹੜੀ ਦਵਾਈ ਹੈ, ਜਿਹੜੀ ਔਖਦ ਹੈ, ਉਹ ਹੈ ਪਰਮਾਤਮਾ ਦਾ ਨਾਮ।
ਪਰ ਮਨੁੱਖ ਦੀ ਦਸ਼ਾ ਐਸੀ ਹੋਈ ਕਿ ਜਿਹੜਾ ਪ੍ਰਮਾਤਮਾ ਦਾ ਨਾਮ ਉਸ ਨੂੰ ਜਪਣਾ ਤੇ ਦੁਖਦਾ ਏ, ਜਿਹੜਾ ਪ੍ਰਮਾਤਮਾ ਦਾ ਨਾਮ ਲੈਣਾ ਉਹਨੂੰ ਚੰਗਾ ਨਹੀਂ ਲੱਗਦਾ, ਉਹਨੂੰ ਇਹ ਦੁੱਖ ਲੱਗਦਾ ਏ। ਅੱਗੇ ਸਤਿਗੁਰੂ ਸਾਹਿਬ ਜੀ ਕਹਿੰਦੇ, ਸੁਖ ਰੋਗ ਭਇਆ। ਇਹ ਸੰਸਾਰ ਦੇ ਜਿਤਨੇ ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਦੇ ਨਾਲ ਮਨੁੱਖ ਖੱਜਲ ਖਰਾਬ ਹੁੰਦਾ ਏ, ਉਹ ਉਹਨੂੰ ਸੁੱਖ ਲੱਗਦਾ ਏ। ਇਹ ਜਿਹੜੇ ਵਿਸ਼ੇ ਵਿਕਾਰ ਭੋਗਣੇ, ਇਹਨਾਂ ਦੇ ਵਿੱਚ ਮਨੁੱਖ ਨੂੰ ਸੁੱਖ ਲੱਗਦਾ ਏ। ਤੇ ਜਿਹੜਾ ਦਾਰੂ ਹੈ ਪਰਮਾਤਮਾ ਦਾ ਨਾਮ, ਜਿਹੜਾ ਇਸ ਸੰਸਾਰ ਤੋਂ ਪਾਰ ਕਰਨ ਵਾਲਾ ਹੈ, ਉਹ ਉਸ ਨੂੰ ਦੁੱਖ ਲੱਗਦਾ ਏ। ਉਲਟੀ ਦਸ਼ਾ ਹੋਈ ਪਈ ਹੈ। ਜਿਹੜਾ ਦਾਰੂ ਸੰਸਾਰ ਤੋਂ ਪਾਰ ਕਰਨ ਵਾਲਾ ਏ, ਉਹ ਉਸ ਨੂੰ ਦੁੱਖ ਦੇ ਰੂਪ ਦੇ ਵਿੱਚ ਨਜ਼ਰ ਆਉਂਦਾ ਏ, ਤੇ ਜਿਹੜੇ ਸੁੱਖ ਇਸ ਸੰਸਾਰ ਤੇ, ਤੇ ਜਿਹੜਾ ਇਹ ਰੋਗ ਨੇ ਮਨੁੱਖ ਨੂੰ ਲੱਗੇ ਹੋਏ, ਇਹ ਸੰਸਾਰਕ ਸੁੱਖ, ਇਹ ਸਾਰੇ ਨੂੰ ਸੁੱਖ ਨਜ਼ਰ ਆਉਂਦੇ ਨੇ। ਪਰ ਇੰਨਾ ਨਹੀਂ ਪਤਾ ਜਿਹੜਾ ਦਾਰੂ ਹੈ ਪਰਮਾਤਮਾ ਦਾ ਨਾਮ, ਜਿਹੜਾ ਮਨੁੱਖ ਨੂੰ ਦੁੱਖ ਨਜ਼ਰ ਆਉਂਦਾ ਏ, ਉਹ ਇਸ ਸੰਸਾਰ ਤੋਂ ਬਾਹਰ ਕੱਢਣ ਵਾਲਾ ਹੈ। ਤੇ ਜਿਹੜਾ ਸੁੱਖ ਹੈ, ਜਿਹੜਾ ਮਨੁੱਖ ਨੂੰ ਸੁੱਖ ਨਜ਼ਰ ਆਉਂਦਾ ਹੈ, ਹੈ ਤੇ ਇਹ ਵਿਸ਼ੇ ਵਿਕਾਰ ਰੋਗ ਦੀ ਨਿਆਈਂ। ਜਿੱਦਾਂ ਆਪਣੇ ਸਰੀਰ ਨੂੰ ਇੱਕ ਬਾਹਰੋਂ ਬਿਮਾਰੀ ਲੱਗਦੀ ਹੈ, ਉਸੇ ਪ੍ਰਕਾਰ ਜਿਹੜੀ ਆਤਮਾ ਨੂੰ ਬਿਮਾਰੀ ਲੱਗਦੀ ਹੈ, ਉਹ ਇਹਨਾਂ ਵਿਕਾਰਾਂ ਦੀ ਲੱਗਦੀ ਹੈ। ਤੇ ਜਦੋਂ ਫਿਰ ਆਤਮਾ ਮਲੀਨ ਹੋ ਜਾਵੇ, ਆਤਮਾ ਨੂੰ ਮੈਲ ਲੱਗ ਜਾਵੇ, ਤੇ ਫਿਰ ਉਹਦੀ ਜਿਹੜੀ ਦਵਾਈ ਹੈ, ਉਹ ਪਰਮਾਤਮਾ ਦਾ ਨਾਮ ਹੈ। ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਉਹ ਪਰਮਾਤਮਾ ਦੇ ਨਾਮ ਦੇ ਰੰਗ ਦੇ ਨਾਲ ਹੀ ਧੁਪਣੀ ਹੈ। ਪਰ ਮਨੁੱਖ ਦੀ ਦਸ਼ਾ ਐਸੀ ਹੈ ਕਿ ਉਹ ਇਹਨਾਂ ਵਿਸ਼ੇ ਵਿਕਾਰ ਰੂਪੀ ਬਿਮਾਰੀਆਂ ਤੋਂ ਗ੍ਰਸਤ ਹੋਇਆ ਦਿਨ ਬਾ ਦਿਨ ਰੋਗੀ ਹੋਈ ਜਾ ਰਿਹਾ ਹੈ, ਪਰ ਉਸ ਨੂੰ ਇਹ ਨਹੀਂ ਲੱਗਦਾ ਕਿ ਇਹ ਰੋਗ ਹੈ, ਉਸ ਨੂੰ ਇਹ ਸੁੱਖ ਦੇ ਸਮਾਨ ਨਜ਼ਰ ਆਉਂਦੇ ਨੇ। ਐਸੀ ਦਸ਼ਾ ਹੋਈ ਪਈ ਹੈ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਹਨ ਕਿ ਜਿਹੜਾ ਦੁੱਖ ਹੈ, ਜਿਹੜਾ ਇਹ ਦਾਰੂ ਹੈ ਸੰਸਾਰ ਤੇ, ਉਹ ਮਨੁੱਖ ਨੂੰ ਦੁੱਖ ਦੀ ਨਿਆਈਂ ਨਜ਼ਰ ਆਉਂਦਾ ਏ, ਤੇ ਜਿਹੜੇ ਰੋਗ ਨੇ ਇਹ ਸੁੱਖ ਦੀ ਨਿਆਈਂ ਨਜ਼ਰ ਆਉਂਦੇ ਨੇ।
ਜਾ ਸੁਖ ਤਾਮ ਨ ਹੋਏ। ਤੋ ਇਸ ਕਰਕੇ ਫਿਰ ਸੁੱਖ ਦੀ ਇੱਛਾ ਵੀ ਪੂਰੀ ਨਹੀਂ ਹੋ ਸਕਦੀ ਮਨੁੱਖ ਦੀ, ਕਿਉਂਕਿ ਇਸ ਨੇ ਜਿਹੜਾ ਦਾਰੂ ਸੀ, ਜਿਹੜਾ ਔਖਦ ਸੀ, ਜਿਹੜੀ ਦਵਾਈ ਸੀ, ਉਹਨੂੰ ਤਿਆਗ ਕਰਕੇ ਤੇ ਇਹ ਜਿਹੜੇ ਬਿਮਾਰੀ ਵਾਲੇ ਸੁੱਖ, ਇਹ ਵਿਸ਼ੇ ਵਿਕਾਰਾਂ ਵਾਲੇ ਸੁੱਖਾਂ ਦੇ ਨਾਲ ਪ੍ਰੇਮ ਪਾ ਲਿਆ। ਇਹਦੇ ਨਾਲ ਫਿਰ ਮਨੁੱਖ ਦੀਆਂ ਇੱਛਾ ਤੇ ਪੂਰੀਆਂ ਨਹੀਂ ਹੋਈਆਂ। ਅੱਗੇ ਸਤਿਗੁਰੂ ਸਾਹਿਬ ਜੀ ਇਹਨਾਂ ਹੀ ਪਾਵਨ ਬਚਨਾਂ ਦੇ ਰਾਹੀਂ ਇਹਦੇ ਦੂਸਰੇ ਅਰਥ ਕਰੀਏ ਤਾਂ ਇਸ ਪ੍ਰਕਾਰ ਹੈ, ਜਿਹੜਾ ਜਦੋਂ ਮਨੁੱਖ ਨੂੰ ਦੁੱਖ ਹੁੰਦਾ ਹੈ ਤੋ ਦੁੱਖ ਦੇ ਵਿੱਚ ਹੀ ਪਰਮਾਤਮਾ ਦਾ ਨਾਮ ਜਿਹੜਾ ਦਾਰੂ ਹੈ ਉਹ ਯਾਦ ਆਉਂਦਾ ਏ। ਸੁੱਖ ਦੇ ਵਿੱਚ ਉਹ ਰੋਗ ਦੀ ਨਿਆਈ ਲੱਗਦਾ ਏ ਕਿ ਇਹ ਇੱਕ ਰੋਗ ਦੀ ਨਿਆਈ ਹੈ। ਤੋ ਦੁੱਖ ਦੇ ਵਿੱਚ ਮਨੁੱਖ ਨੂੰ ਪਰਮਾਤਮਾ ਦਾ ਨਾਮ ਆਉਂਦਾ ਹੈ। ਤੋ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਇਹਨਾਂ ਦੇ ਨਾਲ ਵੀ ਮਨੁੱਖ ਦੀ ਜਿਹੜੀ ਇੱਛਾ ਪੂਰੀ ਨਹੀਂ ਹੋਈ। ਤੋ ਐਸਾ ਪਰਮਾਤਮਾ ਦਾ ਨਾਮ ਹੈ ਜਿਸ ਨੂੰ ਯਾਦ ਆ ਗਿਆ, ਉਹਦੀਆਂ ਫਿਰ ਇੱਛਾਵਾਂ ਹੀ ਖਤਮ ਹੋ ਜਾਂਦੀਆਂ ਹਨ। ਤੂੰ ਕਰਤਾ ਕਰਣਾ ਮੈਂ ਨਾਹੀ। ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਤੁਸੀਂ ਹੀ ਸਾਰਾ ਕੁਝ ਹੀ ਕਰਤੇ ਹੋ, ਕਰਤੇ ਧਰਤੇ ਤੁਸੀਂ ਹੋ। ਇਸ ਸੰਸਾਰ ਤੇ ਜਿਹੜਾ ਕਰਨ ਵਾਲਾ ਹੈ ਉਹ ਪਰਮਾਤਮਾ ਇਕੱਲਾ ਹੀ ਹੈ, ਹੋਰ ਇਸ ਸੰਸਾਰ ਤੇ ਕੋਈ ਕੁਝ ਨਹੀਂ ਕਰਨ ਵਾਲਾ। ਸਾਰਾ ਕੁਝ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਬਾਣੀ ਦਾ ਬਚਨ ਆਉਂਦਾ, ਬਿਨ ਕਰਤਾਰ ਨ ਕਿਰਤਮ ਮਾਨੋ, ਆਦ ਅਜੂਨ ਅਜੈ ਅਬਿਨਾਸੀ ਤੇ ਪਰਮੇਸ਼ਰ ਜਾਣੋ। ਉਸ ਪਰਮੇਸ਼ਰ ਨੂੰ ਜਾਣਨਾ ਕਰੋ ਜਿਹੜਾ ਇਸ ਸੰਸਾਰ ਦਾ ਕਰਤਾ ਏ, ਜਿਹੜਾ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਉਹ ਜਿਹੜਾ ਦਾਤਾ ਏ, ਦਾਤਾਂ ਦੇਣ ਵਾਲਾ ਹੈ, ਜਿਹੜਾ ਇਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹ ਇੱਕ ਹੈ, ਉਹੀ ਸਾਰਾ ਕੁਝ ਕਰਨ ਵਾਲਾ ਏ। ਤੂੰ ਕਰਤਾ ਕਰਨਾ ਮੈਂ ਨਾਹੀ, ਹੋਰ ਇਸ ਸੰਸਾਰ ਤੇ ਕੋਈ ਨਹੀਂ ਕੁਝ ਕਰਨ ਵਾਲਾ। ਜਾ ਹਉ ਕਰੀ ਨਾ ਹੋਈ, ਜਦੋਂ ਮੈਂ ਕਰਦਾ ਵਾਂ ਉਦੋਂ ਕੋਈ ਕਾਰਜ ਪੂਰਾ ਨਹੀਂ ਹੁੰਦਾ। ਸਤਿਗੁਰੂ ਸਾਹਿਬ ਆਪ ਆਪਣੀ ਕਿਰਪਾ ਦੇ ਨਾਲ ਹੀ ਸਾਰੇ ਜਿਹੜੇ ਕਾਰਜ ਨੇ ਉਹ ਪੂਰੇ ਕਰਵਾ ਲੈਂਦੇ ਹੋ। ਬਲਿਹਾਰੀ ਕੁਦਰਤ ਵਸਿਆ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਬਲਿਹਾਰ ਜਾਂਦੇ ਹਾਂ, ਮਨ ਕਰਕੇ, ਤਨ ਕਰਕੇ, ਬਚਨਾਂ ਕਰਕੇ ਉਸ ਪਰਮਾਤਮਾ ਤੋਂ ਬਲਿਹਾਰ ਜਾਂਦੇ ਹਾਂ। ਕਿਸ ਪਰਮਾਤਮਾ ਤੋਂ? ਜਿਹੜਾ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ, ਜਿਹੜਾ ਪਰਮਾਤਮਾ ਇਸ ਬਣਾਈ ਹੋਈ ਪਰਮਾਤਮਾ ਦੀ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ, ਉਸ ਪਰਮਾਤਮਾ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਤੇਰਾ ਅੰਤ ਨ ਜਾਈ ਲਖਿਆ।
ਉਹ ਪਰਮਾਤਮਾ ਦਾ ਅੰਤ ਕਿਸੇ ਨੇ ਜਾਣਿਆ ਨਹੀਂ, ਨਾ ਪਰਮਾਤਮਾ ਦਾ ਅੰਤ ਜਾਣਿਆ ਜਾ ਸਕਦਾ ਹੈ। ਉਹ ਪਰਮਾਤਮਾ ਦਾ ਅੰਤ ਪਾਉਣ ਵਾਲੇ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਆਦਿਕ ਇਹ ਸਾਰੇ ਦੇਵੀ ਦੇਵਤੇ ਲੱਗੇ ਰਹੇ। ਬਹੁਤ ਸਮੇਂ ਤੱਕ ਇਹਨਾਂ ਨੇ ਭਗਤੀ ਕੀਤੀ, ਪਰ ਪਰਮਾਤਮਾ ਦਾ ਅੰਤ ਨਹੀਂ ਪਾਇਆ। ਪਰਮਾਤਮਾ ਦਾ ਅੰਤ ਮਨੁੱਖ ਦੇ ਕੋਲੋਂ, ਇਹਨਾਂ ਜੀਵਾਂ ਦੇ ਕੋਲੋਂ, ਦੇਵੀ ਦੇਵਤਿਆਂ ਦੇ ਕੋਲੋਂ ਪਾਇਆ ਨਹੀਂ ਜਾ ਸਕਦਾ। ਰਹਾਉ। ਇਹ ਸਾਰੇ ਆਸਾਕੀਵਾਰ ਗੁਰਬਾਣੀ ਦੇ ਵਿੱਚ ਇੱਕ ਰਹਾਉ ਆਉਂਦਾ ਏ ਜਿਹੜਾ ਹੁਣ ਆਇਆ ਏ। ਰਹਾਉ ਤੋਂ ਭਾਵ ਹੁੰਦਾ ਏ ਕਿ ਜਿਹੜੀ ਇਹ ਟੇਕ ਹੁੰਦੀ ਹੈ। ਰਹਾਉ ਤੋਂ ਭਾਵ ਵਿਸ਼ਰਾਮ ਹੀ ਵੀ ਹੈ, ਤੇ ਜਿਹੜੀਆਂ ਰਹਾਉ ਵਾਲੀਆਂ ਪੰਕਤੀਆਂ ਹੁੰਦੀਆਂ ਹਨ ਉਹਦੇ ਵਿੱਚ ਸਾਰੇ ਸ਼ਬਦ ਦਾ ਸਾਰ ਹੁੰਦਾ ਏ। ਤੇ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਦੱਸਦੇ ਹਨ, ਉਹ ਪਰਮਾਤਮਾ ਤੋਂ ਕੁਰਬਾਨ ਜਾਂਦੇ ਹਾਂ ਜਿਹੜਾ ਪਰਮਾਤਮਾ ਕੁਦਰਤ ਦੇ ਵਿੱਚ ਵਸਿਆ ਹੋਇਆ ਏ। ਉਹ ਪਰਮਾਤਮਾ ਦਾ ਕਿਸੇ ਵੀ ਮਨੁੱਖ ਨੇ ਸੰਸਾਰ ਤੇ ਅੰਤ ਨਹੀਂ ਪਾਇਆ। ਜਾਤ ਮਹਿ ਜੋਤ, ਜਾਤ ਕਹਿੰਦੇ ਨੇ ਇਹ ਪ੍ਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ। ਮਹਿ ਜੋਤ, ਇਹ ਪ੍ਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ ਪ੍ਰਮਾਤਮਾ ਦੀ ਜੋਤ ਹੈ। ਜੋਤ ਮਹਿ ਜਾਤਾ, ਤੇ ਪ੍ਰਮਾਤਮਾ ਦੀ ਜੋਤ ਦੇ ਵਿੱਚ ਹੀ ਸ੍ਰਿਸ਼ਟੀ ਹੈ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਦੀ ਮਹਿਮਾ ਕਥਨ ਹੈ, ਕਰਨੀ ਤੋਂ ਰਹਿਤ ਹੈ, ਕਥਨੀ ਤੋਂ ਰਹਿਤ ਹੈ। ਪ੍ਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ ਪ੍ਰਮਾਤਮਾ ਦੀ ਜੋਤ ਹੈ, ਤੇ ਪ੍ਰਮਾਤਮਾ ਦੀ ਜੋਤ ਦੇ ਵਿੱਚ ਪ੍ਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਹੈ। ਅਕਲ ਕਲਾ ਭਰਪੂਰ ਰਹਿਆ, ਜਿਹੜਾ ਪ੍ਰਮਾਤਮਾ ਅਕਲ, ਕਲ ਕਹਿੰਦੇ ਨੇ ਕਲੇਸ਼ ਨੂੰ, ਪ੍ਰਮਾਤਮਾ ਕਲੇਸ਼ਾਂ ਤੋਂ ਰਹਿਤ, ਕਲਾ ਤੋਂ ਰਹਿਤ, ਭਰਪੂਰ ਰਹਿਆ, ਸਦਾ ਹੀ ਭਰਪੂਰ ਹੈ। ਉਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਘਾਟਾ ਨਹੀਂ ਹੈ, ਉਹਦੇ ਘਰ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਘਾਟਾ ਨਹੀਂ ਹੈ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ। ਹੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸੱਚੇ ਸਾਹਿਬ ਤੇ ਤੁਹਾਡੀ ਜਿਹੜੀ ਸਿਫਤ ਹੈ ਸਲਾਹੁਣਯੋਗ ਹੈ, ਲੋਕ ਸਲਾਹ ਰਹੇ ਨੇ, ਆਪ ਜੀਆਂ ਨੂੰ ਯਾਦ ਕਰ ਰਹੇ ਨੇ, ਆਪ ਜੀਆਂ ਦੀ ਵਡਿਆਈ ਕਰ ਰਹੇ ਨੇ। ਜਿਨ ਕੀਤੀ ਸੋ ਪਾਰ ਪਿਆ, ਜਿਹੜੇ ਮਨੁੱਖ ਨੇ ਉਸ ਪ੍ਰਮਾਤਮਾ ਦੀ ਵਡਿਆਈ ਕੀਤੀ, ਪ੍ਰਮਾਤਮਾ ਦਾ ਨਾਮ ਜਪਿਆ, ਉਹ ਇਹ ਭਵਸਾਗਰ ਤੋਂ ਪਾਰ ਹੋ ਗਿਆ। ਜਿਨੇ ਪ੍ਰਮਾਤਮਾ ਦੇ ਚਰਨਾਂ ਦਾ ਓਟ ਆਸਰਾ ਲਿਆ, ਓਟ ਆਸਰਾ ਲੈ ਕੇ ਪ੍ਰਮਾਤਮਾ ਦੀ ਵਡਿਆਈ ਕੀਤੀ, ਪ੍ਰਮਾਤਮਾ ਦੀ ਬੰਦਗੀ ਕੀਤੀ, ਉਹ ਇਸ ਸੰਸਾਰ ਤੋਂ ਪਾਰ ਉਤਾਰਾ ਉਹਨਾਂ ਦਾ ਹੋ ਗਿਆ।
ਜਿਨ੍ਹਾਂ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਯਾਦ ਕੀਤਾ, ਅਜਾਮਲ ਵਰਗੇ, ਗਨਕਾ ਵਰਗੇ ਜਿਹੜੇ ਵੱਡੇ ਵੱਡੇ ਪਾਪੀ ਸਨ, ਉਹਨਾਂ ਨੇ ਵੀ ਪ੍ਰਮਾਤਮਾ ਨੂੰ ਯਾਦ ਕੀਤਾ ਤੇ ਉਹਨਾਂ ਦਾ ਪਾਰ ਉਤਾਰਾ ਹੋਇਆ। ਕਹੋ ਨਾਨਕ ਕਰਤੇ ਕੀਆ ਬਾਤਾ। ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀਆਂ ਜਿਹੜੀਆਂ ਗੱਲਾਂ ਹਨ, ਉਹ ਬੇਅੰਤ ਹੀ ਨੇ। ਪਰਮਾਤਮਾ ਕਥਨੀ ਤੇ ਕਰਨੀ ਤੋਂ ਰਹਿਤ ਹੈ। ਜੋ ਕਿਛ ਕਰਣਾ ਸੋ ਕਰ ਰਹਿਆ। ਜੋ ਕੁਝ ਅੱਜ ਸੰਸਾਰ ਤੇ ਹੋਇਆ ਏ, ਉਹ ਪਰਮਾਤਮਾ ਨੇ ਕੀਤਾ ਏ। ਜੋ ਕੁਝ ਹੋ ਰਿਹਾ ਏ, ਉਹ ਪਰਮਾਤਮਾ ਕਰ ਰਿਹਾ ਏ। ਜੋ ਅੱਗੇ ਹੋਣਾ ਏ, ਉਹ ਪਰਮਾਤਮਾ ਨੇ ਹੀ ਕਰਨਾ ਏ। ਇਸ ਪ੍ਰਕਾਰ ਪਰਮਾਤਮਾ ਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ। ਉਹ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਬੇਅੰਤ ਹੈ, ਉਹਦੀਆਂ ਗੱਲਾਂ ਵੀ ਬੇਅੰਤ ਨੇ, ਪਰ ਜੋ ਪਰਮਾਤਮਾ ਨੇ ਕਰਨਾ, ਉਹ ਪਰਮਾਤਮਾ ਦੇ ਹੱਥ ਵੱਸ ਹੈ, ਹੋਰ ਕਿਸੇ ਮਨੁੱਖ ਦੇ ਹੱਥ ਦੇ ਵਿੱਚ ਨਹੀਂ ਹੈ। ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਹਨ ਕਿ ਮਨੁੱਖ ਦੀ ਜਿਹੜੀ ਦਸ਼ਾ ਦੱਸੀ ਸਤਿਗੁਰੂ ਸਾਹਿਬ ਜੀਆਂ ਨੇ ਪਹਿਲੀਆਂ ਪੰਕਤੀਆਂ ਦੇ ਵਿੱਚ ਕਿ ਕਿਸ ਪ੍ਰਕਾਰ ਜਿਹੜੇ ਇਹ ਵਿਸ਼ੇ ਵਿਕਾਰ, ਉਹਨਾਂ ਨੂੰ ਜਿਹੜਾ ਮਨੁੱਖ ਭੋਗਦਾ ਹੋਇਆ ਤੇ ਦੁਖੀ ਹੋ ਰਿਹਾ ਏ, ਇਹਨਾਂ ਦੇ ਵਿੱਚ ਹੀ ਫਸਿਆ ਹੋਇਆ ਏ। ਤੇ ਜਿਹੜਾ ਇਹ ਦਾਰੂ ਸੀ ਪ੍ਰਮਾਤਮਾ ਦਾ ਨਾਮ, ਜਿਹੜੀ ਔਖਧੀ ਸੀ, ਉਸ ਨੂੰ ਤਿਆਗ ਦਿੱਤਾ, ਉਸ ਨੂੰ ਵਿਸਾਰ ਦਿੱਤਾ ਤੇ ਇਹਨਾਂ ਦੇ ਵਿੱਚ ਬੈਠਾ ਖੱਜਲ ਖਰਾਬ ਹੋ ਰਿਹਾ ਹੈ। ਸੋ ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਤੂੰ ਸੱਚਾ ਸਾਹਿਬ ਸਿਫਤ ਸੁਆਲਿਹੋ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆ ਬਾਤਾ, ਜੋ ਕਿਛ ਕਰਣਾ ਸੋ ਕਰ ਰਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।